ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਸਭ ਤੋਂ ਪਹਿਲਾਂ ਤੇ ਪਿੰਡ ਵਾਸਤੇ ਬੜੀ ਖੁਸ਼ੀ ਦੀ ਗੱਲ ਆ ਕਿ ਤੁਹਾਡੀਆਂ ਉਮੀਦਾਂ ਜਿਹੜੀਆਂ ਸੀ ਉਹ ਤੇ ਅੱਜ ਉਹਨਾਂ ਦੇ ਬੂਰ ਪੈ ਗਿਆ, ਤੇ ਕਿਉਂਕਿ ਤੁਹਾਡੀਆਂ ਜਿਹੜੀਆਂ ਆਸ਼ਾਵਾਂ ਸੀਗੀਆਂ ਕਿ ਸੜਕ ਬਣਨੀ ਸ਼ੁਰੂ ਹੋ ਜਾਏ, ਅੱਜ ਸੜਕ ਦਾ ਕੰਮ ਸਟਾਰਟ ਹੋ ਚੁੱਕਾ ਆ। ਤੇ ਸਾਰਿਆਂ ਨੂੰ ਇੱਕ ਬੇਨਤੀ ਹੈ ਕਿ ਜਿਹੜਾ ਹੁਣ ਇਹ ਇੱਥੋਂ ਤੋਂ ਰਸਤਾ ਜਿਹੜਾ ਆ ਆਦਮਪੁਰ ਤੱਕ ਰਸਤਾ ਜਾਂਦਾ ਆ, ਇਹ ਅੱਜ ਤੋਂ ਤਕਰੀਬਨ ਤਕਰੀਬਨ ਬਲੌਕ ਹੈ। ਜਿਨ੍ਹਾਂ ਨੂੰ ਵੀ ਸਾਰਿਆਂ ਨੂੰ ਇਹ ਦੱਸਿਆ ਜਾਂਦਾ ਵੀ ਹੁਣ ਜਿਹਨੇ ਵੀ ਜਾਣਾ ਆ, ਤੁਸੀਂ ਉਦੇਸੀਆਂ ਵਾਲਾ ਰਸਤਾ ਯੂਜ਼ ਕਰਨਾ ਆ ਜਾਂ ਸਕੂਲ ਦੇ ਪਿੱਛੋਂ ਦੀ ਰਸਤਾ ਆ ਉਹਨੂੰ ਯੂਜ਼ ਕਰਨਾ ਆ। ਸੋ ਅੱਜ ਕੰਮ ਸਟਾਰਟ ਹੋ ਗਿਆ। ਕੱਲ ਤੋਂ 2 ਦਿਨ ਇਹ ਸੜਕ ਬਣੇਗੀ, ਉਸ ਤੋਂ ਬਾਅਦ ਤੇ ਪਰਸੋਂ ਤੋਂ ਜਿਹੜਾ ਆ ਤੇ ਬੱਟੇ ਬੁੱਟੇ ਜਾਂ ਜੋ ਵੀ ਪੀਸੀ ਪੈਣੀ ਸ਼ੁਰੂ ਹੋ ਜਾਏਗੀ। ਠੀਕ ਹੈ ਜੀ। ਤੇ ਮੈਨੂੰ ਲੱਗਦਾ ਵੀ ਮਹੀਨੇ 2 ਮਹੀਨੇ ਦੇ ਵਿੱਚ ਹੁਣ ਥੋੜੀ ਪ੍ਰੋਬਲਮ ਆਉਣੀ ਹੈ। ਸਾਰਾ ਸਾਡਾ ਸਹਿਯੋਗ ਕਰਿਓ, ਪੰਚਾਇਤ ਦਾ ਸਹਿਯੋਗ ਕਰਿਓ, ਤਾਂ ਕਿ ਆਪਾਂ ਜਿਹੜਾ ਆ ਇਹ ਸਾਰੇ ਰਲ ਕੇ ਸੜਕ ਨੂੰ ਹੁਣ ਦੁਬਾਰਾ ਵਧੀਆ ਕਰਕੇ ਬਣਾ ਸਕੀਏ। ਧੰਨਵਾਦ ਜੀ ਸਾਰਿਆਂ ਦਾ। ਕਿਉਂ ਜੀ ਪੰਚ ਸਾਹਿਬ, ਠੀਕ ਹੈ ਜੀ?
ਠੀਕ ਹੈ ਜੀ ਮਹਾਰਾਜ, ਜੋ ਤੁਸੀਂ ਕਰਦੇ ਆ ਜੀ।